ਨਾ ਭਾਣਾ ਮੈਂ ਕਿਉਂ ਨਹੀਂ ਮੈਂ ਬਣਾਉਣਾ ਬਣਾ ਕੇ ਅਸੀਂ ਖਾਣੇ ਘਾੜ ਦੇ ਰੋਟੀ ਤੋਂ ਨਾ ਮੈਂ ਰੋਟੀ ਸਾਨੂੰ ਪਨੀਰ ਬਣਾਇਆ ਕਰੋ ਕੋਈ ਨਹੀਂ ਕਿਹੜੀ ਸਬਜ਼ੀ ਪਸੰਦ ਕੋਈ ਆ ਨਹੀਂ ਖਾਣਾ ਕਿਉਂ ਨਹੀਂ ਖਾਣਾ ਮੈਂ ਬਸ ਚੋਲ ਨਹੀਂ ਖਾਣਾ ਤੇ ਕਾਤੇ ਨਹੀਂ ਖਾਣਾ ਖਾਈ ਮੈਨੂੰ ਵਧੀਆ ਨਹੀਂ ਲੱਗਦੀ ਲੈ ਖਾਈ ਦੇ ਚ ਢਿੱਡ ਦੁਖਦਾ ਉਹਨਾਂ ਤੋਂ ਕੀ ਹਾਲ ਚਾਲ ਤੁਹਾਡਾ ਸਵਾਗਤ ਹੈ ਤੁਹਾਡਾ ਕਿ ਨਵੀਂ ਵਲੌਗ ਤੇ ਮਾਸ਼ਾਗਰਦ ਤੁਸੀਂ ਸਾਰੇ ਠੀਕ ਹੋਵੋਗੇ ਅੱਜ ਮੈਂ ਵਲੌਗ ਸਟਾਰਟ ਕਰਨ ਦੇ ਸ਼ਾਮ ਨੂੰ ਬਿਕੋਜ਼ ਪਾਪਾ ਜੀ ਕੋਈ ਸੀਗਾ ਪ੍ਰੋਗਰਾਮ ਇੱਧਰ ਆ ਦੇਖੋ ਦੋਵੇਂ ਆਨੇ ਖੇਡਣਦੇ ਆ ਇਧਰ ਬਾਬਾ ਜੀ ਕਰਾਣਾ ਕਿ ਮੋਟਰਸਾਈਕਲ ਨੂੰ ਵਾਸ਼ ਅਲਾਜ ਦਾ ਲਾਟਾ ਨਵਲਾ ਦੇ ਅਛਾ ਹਾਂ ਇਹ ਕਰਾ ਕੇ ਦਾ ਹੋ ਗਿਆ ਇਧਰ ਦੇਖੋ ਮਾਨਵੀ ਮਾਨਵੀ ਅੱਜ ਗਈ ਸੀਗੀ ਤੈਨੂੰ ਮੈਂ ਦੇਖਿਆ ਨਹੀਂ ਬਰ ਤੁਹਾਡਾ ਉੱਥੇ ਛੋੜੀ ਕਲਾਸਾਂ ਵਿੱਚ ਮੈਂ ਲੱਗੀ ਛੋੜੇ ਬੱਚਿਆਂ ਦਾ ਕਲਾਸਾਂ ਵਿੱਚ ਹੋਇਆ ਨਾ ਮੈਂ ਦੇਖ ਮੈਂ ਅੱਜ ਗਿਆ ਹੈਗਾ ਅੱਜ ਕੋਈ ਛੋਟੇ ਬੱਚਿਆਂ ਨੂੰ ਸੱਦਿਆ ਹੈਗਾ ਤੇ ਮੈਂ ਵੀ ਗਿਆ ਹੈਗਾ ਮੈਂ ਗਿਆ ਸੀਗਾ ਹੋਰ ਵੀ ਮੇਰੇ ਫਰੈਂਡਸ ਸੀਗੇ ਨਾਲ ਤੈਨੂੰ ਦੇਖਿਆ ਨਹੀਂ ਮੈਂ ਤੈਨੂੰ ਦੇਖਿਆ ਅਛਾ ਦੋਸਤੋ ਮਨਵੀ ਕਹਿੰਦੀ ਬਈ ਕਿ ਮੇਰੀ ਮਹਿੰਦੀ ਦਿਖਾਓ ਬਾਜੀ ਆਹ ਦੇਖੋ ਮਨਵੀ ਆ ਮਹਿੰਦੀ ਕਹਨੇ ਲਈ ਮੰਮਾ ਨੇ ਲਾਈ ਮੰਮਾ ਨੇ ਆਸ਼ਾ ਦੇਖੋ ਵਧੀਆ ਆ ਆ ਬਾਜੀ ਦਾ ਮੂੰਹ ਦੇਖ ਦਿਖਾਈ ਓਏ ਉਹ ਬੋਰਚ ਕਰਦਾ ਆ ਮੁਸਕਾਨ ਦਾ ਹਲੇ ਘਟਾ ਆ ਦੇਖੋ ਆਪਾ ਜੀ ਖੋਲੀ ਜਾਂਦੇ ਆ ਮੋਟਰਸਾਈਕਲ ਨੂੰ ਆਪਾ ਹੀ ਕਰਨਾ ਆ ਹੁੰਦਾ ਬੰਦਬਾਰ ਵਿੱਚ ਅੰਮੀ ਜੀ ਆਗੀ ਕਰ ਰਹੇ ਆ ਮਟਰ ਕੱਢ ਰਹੇ ਆ ਮਟਰ ਬਣਾਉਣੀ ਨਾ ਕੀ ਅਮੀ ਚੋਲ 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 ਆਲੂ ਚਨੇ ਸਹੀ ਆਲੂ ਚਨੇ ਪਰ ਚਨੇ ਦੇ ਵਿੱਚ ਉਹ ਲੈ ਮਾਨਵੀ ਵੀ ਪਾਗਲੀ ਆ ਨਹੀਂ ਚੋਲਾ ਦੇ ਵਿੱਚ ਮਟਰ ਚੋਲਾ ਦੇ ਵਿੱਚ ਮਟਰ ਆਲੂ ਚਨੇ ਉਹਦੇ ਮम्मी ਗੱਲ ਕਰ ਰਹੇ ਆ ਆਲੂ ਚਨੇ ਮੈਂ ਇਹ ਸੱਚੀ ਉਹ ਹੈ ਲਵ ਮੈਨ ਤੇ ਬੜਾ ਹੱਸਦਾ ਹੁੰਦਾ ਕਦੀ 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 ਕਹਿਣਾ ਜਾਂਦੀ ਹੈ ਕੀ ਹੈ ਨਾ ਇਦਾਂ ਜਿਹੜੇ ਗੇਮ ਨੇ ਕੀ ਇਹ ਪੀਜ਼ਾ ਰੈਡੀ ਰੈਡੀ ਹੁਣ ਕੀ ਤਿਆਰ ਕਹਿ ਲਾਂਗੇ ਦੀ ਪੀਜ਼ਾ ਰਾੜੀ ਉਹ ਤੇ ਮੈਨੂੰ ਬਹੁਤ ਆਉਂਦਾ ਹੈ ਹੈਂ ਰੈਡੀ ਗਿਆ ਹਾਂ ਰਾੜੀ ਗਿਆ ਹੀ ਮਨੇ ਮੈਨੂੰ ਵਲੌਗ ਨਹੀਂ ਜਿੱਤਾਂ ਹੁੰਦੀ ਮੈਨੂੰ ਮੈਂ ਦਿਖਾਉਣੀ ਆ ਪੱਕੀ ਗੱਲ ਆ ਦੋਸਤੋ ਬਾਬਾ ਜੀ ਦੇਖੋ ਕੀ ਕਰ ਰਹੇ ਆ ਹਾਂ ਦੇਖੋ ਸਰ ਵੱਡੀ ਮੰਮੀ ਜੀ ਕੱਪੜੇ ਆ ਜਿਹੜੇ ਤਹਾਨੂੰ ਉਹਦੇ ਪਏ ਆ ਮੋਟਰਸਾਈਕਲ ਸਾਫ ਕਰ ਹੀ ਦਿੱਤਾ ਗੰਦਾ ਬਹੁਤ ਹੋਇਆ ਸੀਗਾ ਵਧੀਆ ਕੀਤਾ ਇੱਧਰ ਆ ਦੇਖੋ ਦੋਵੇਂ ਆਣੇ ਕੀ ਹੋਇਆ ਆ ਮੀ ਡਰੀ ਜਾਂਦਾ ਆ ਇੱਧਰ ਮੰਮੀ ਜੀ ਕਰਨ ਦੇ ਆ ਸੈਰ ਕਰੇ ਮੰਮੀ ਜੀ ਬਾਹਰ ਲਿਜਿਆ ਕਰੋ ਉਸਕੇ ਨਾਲ ਵਾਲਾ ਉਹ ਨਾ ਨਹੀਂ ਕਰਨਾ ਨਾਲ ਸਾਥ ਨਹੀਂ ਕਰ ਅੱਛਾ ਹਾਂ ਹਾਂ ਤਾਂ ਕਿਹਾ ਤੁਸੀਂ ਨਾ ਲੈ ਜਾ ਕਰੋ ਕਿਸੇ ਨੂੰ ਕਰਦਾ ਨਹੀਂ ਮਾ ਮਾ ਆਇਆ ਤੁਸੀਂ ਕੀ ਹੈ ਨਾਤੀ ਵੀ ਨਹੀਂ ਬਣਾਇਆ ਸੀ ਕੀ ਹੋਇਆ ਦੁਬਾਰੇ ਤੇ ਪਹਿਰੇ ਕੀ ਬਣਾਇਆ ਦੁਬਾਰੇ ਰੋਟੀ ਬਣਾਈ ਸੀ ਗੋਭੀ ਨਾ ਦੁਬਾਰੇ ਮੈਂ ਤਾਂ ਬਰਗਰਾਫ ਹੀ ਹਾਂ ਮੋਬੀਨ ਸੀ ਨਹੀਂ ਕੋਈ ਚੇਤਾ ਨਹੀਂ ਹੋਇਆ ਕੀ ਹੋਇਆ ਮੈਂ ਸੋਚੀਆ ਤਾਂ ਮੈਂ ਦੁਪਹਿਰੇ ਕਹਿੰਦਾ ਰੋਟੀ ਕਰਦੀ ਮੈਂ ਉਹ ਬਾਅਦ ਚੇਤਾ ਮੈਗਾ ਮੈਂ ਦੁਬਾਰੇ ਤਾਂ ਮਖਰਗਰਾਫ ਤੇ ਸ਼ਿਆ ਨਾ ਮੈਂ ਮੈਨੂੰ ਦੋਣੀ ਮੈਂ ਬਣਾਉਣਾ ਕੋਈ ਐਸੀ ਖਾਣੇ ਤੁਹਾਡੇ ਰੋਟੀ ਤੋਂ ਨਾ ਰੋਟੀ ਸਾਨੂੰ ਪਨੀਰ ਬਣਾਇਆ ਕਰੋ ਕੋਈ ਨਹੀਂ ਆਲੂ ਚਨੇ ਨਾ ਅਸੀਂ ਚੌਲ ਖਾਣੇ ਨਾ ਕੋਈ ਨਹੀਂ ਕਿੱਦਾਂ ਕਹਿੰਦੇ ਕੋਈ ਨਹੀਂ ਨਾ ਜੇ ਤੂੰ ਇੱਕ ਗੱਲ ਸਹੀ ਤੁਸੀਂ ਤੁਹਾਨੂੰ ਚੌਲਾ ਤੇ ਸੁਆਦ ਲੱਗਦਾ ਨਾ ਤੁਹਾਨੂੰ ਪਸੰਦ ਨਹੀਂ ਤਾਂ ਸੁਆਦ ਕੀ ਲੱਭਣਾ ਜਿਹੜੇ ਖਾਂਦੇ ਉਹਨਾਂ ਨੂੰ ਕੋਈ ਤੁਹਾਨੂੰ ਪਨੀਰ ਚ ਸੁਆਦ ਲੱਗਦਾ ਹਾਂ ਉਹ ਨਾ ਤੁਹਾਨੂੰ ਕਿਹੜੀ ਦਾਲ ਜ ਨਹੀਂ ਪਸੰਦ ਸਾਰੀਆਂ ਪਸੰਦ ਹਨ ਹਾਂ ਹਾਂ ਤੁਸੀਂ ਕਹਿਣਾ ਹੈ ਕਿਹੜੀ ਸਬਜ਼ੀ ਪਸੰਦ ਹੈ ਮੈਂ ਬਸ ਚੋਲ ਨਹੀਂ ਖਾਣਾ। ਤੇ ਕਾਤੇ ਨਹੀਂ ਖਾਣਾ ਖਾਈ। ਮੈਨੂੰ ਵਧੀਆ ਨਹੀਂ ਲੱਗਦੀ ਲੈ ਖਾਈ ਦੇ ਚ ਢਿੱਡ ਦੁਖਦਾ ਉਹਨਾ। ਮਿੱਠਾ ਬਹੁਤ ਹੋ ਰਾਮ ਉਹਦਾ ਜਦੋਂ ਨਾ ਨਾ। ਕਈ ਵਾਰੀ ਐਕਸਪੈਰੀਮੈਂਟ ਕੀਤਾ ਚੋਲ ਦਾ। ਹਾਂ। ਬਨੌਰ ਵਿੱਚ ਕੋਈ ਟੇਸ ਨਹੀਂ ਲੱਗਦਾ। ਬੋਕੇ ਗੁੰਡੇ ਹੀ ਲੱਗਦੇ। ਇਹਨੂੰ ਟਿਜੀ ਟੇਸ ਲੱਗਦਾ। ਰੋਟੀ ਦਾ ਸਾਰੇ ਜਣੇ ਖਾਂਦੇ ਰੋਟੀ ਦਾ ਟੇਸਟ। ਸਾਰੇ ਜਣੇ ਖਾਂਦੇ। ਇਹ ਕਿਉਂ ਨਹੀਂ ਖਾਂਦੇ? ਦੀ ਦੋ ਜਣੇ ਖਾਣੇ ਬਾਕੀ ਸਾਰੇ ਖਾਣੇ ਨਹੀਂ ਮੈਨੂੰ ਸਮਝ ਆਈ ਕਿ ਮਾਰ ਛੱਡਾ ਤਾਂ ਉਹ ਪਸੰਦ ਦਾ ਚੌਲ ਇਹ ਸਾਨੂੰ ਪਤਾ ਹੈ ਮੈਨੂੰ ਨਹੀਂ ਪਸੰਦ ਨਹੀਂ ਖਾਂਦੇ ਨਾ ਸਰ ਸਵਾਦ ਲੱਗਦਾ ਹੋਊਗਾ ਤੇ ਮੈਂ ਤਾਂ ਨਹੀਂ ਪਸੰਦ ਤੇ ਚਲ ਰੋਟੀ ਖਾਓ ਸਾਡਾ ਤਾਂ ਟੇਸ ਖਰਾਬ ਕਰਨ ਦੇ ਇਹ ਤਾਂ ਗਾੜੀ ਗਾੜੀ ਹੈ ਉਹ ਤਾਂ ਬਸ ਸਾਨੂੰ ਪਨੀਰ ਬਣਾ ਦੇ ਕਰੋ ਕੋਈ ਨਹੀਂ ਪਨੀਰ ਬਣਾਈ ਐਸੀ ਕੋਈ ਨਹੀਂ ਲੈ ਖਣ ਹੋ ਚੁੱਕੀ ਆ ਰਾਤ ਤੂੰ ਕਹਾ ਕਹਾ ਨਹੀਂ ਝੂਠਾ ਚਲੋ ਹੁਣ ਘਰ ਚਲੋ ਮਮੀ ਜੀ ਦੇਖਣ ਦੇ ਕਹਾਣੀਆਂ ਪਹਿਲੇ ਇਹ ਆ ਟਿਨਾਲ ਰੋਟੀ ਬਣਾਉਂਦੇ ਪਿਆ ਬਣਾਣੇ ਚੋਲ ਬਣਾ ਰਹੇ ਆ ਆਛਾ ਆਲੂ ਜੜੇ ਪਾ ਦੇ ਆਲੂ ਜੜੇ ਆਛਾ ਤੇ ਆ ਕੇ ਸੇਕ ਹੋ ਰਹੀ ਦਾਦੀ ਇਹ ਡਾਲੀ ਵਿੱਚ ਨਹੀਂ ਕਿੱਢਣੇ ਚਲੋ ਦੋਸਤੋ ਇਸ ਦਿਨ ਆ ਲਈ ਹੁਣ ਮੈਂ ਸਵਲੋਗ ਦਾ ਕਰ ਦੈਂਡ ਪਸੰਦਾ ਹੀ ਹੋਊਗੀ ਤਾਂ ਕਰ ਦਿਓ ਲਾਈਕ ਨਵੇਂ ਆ ਚੈਨਲ ਤੇ ਕਰ ਦਿਓ ਸਬਸਕ੍ਰਾਈਬ ਮਿਲਦਿਆਂ ਨੈਕਸਟ ਵਲੋਗ ਦੇ ਵਿੱਚ ਧੰਨਵਾਦ ਜੀ Bye giờ gì